ਤੁਸੀਂ ਬਾਜੋਆ ਸਾਹਿਬ ਬਹੁਤ ਸੀਨੀਅਰ ਹੋ ਪਰ ਤੁਸੀਂ ਵੀ ਯੂ ਆਰ ਮਿਸਿੰਗ ਇਨ ਦਾ ਫੋਰੈਸਟ ਕਾਊਂਟਿੰਗ ਦਾ ਟਰੀਜ਼ ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ ਤੁਸੀਂ ਤਾਂ ਸਿਆਣੇ ਹੋ ਸਾਹਿਬ ਕਿਉਂਕਿ ਡਰਗ ਟੈਸਟ ਤਾਂ ਆ ਜਿਵੇਂ 88000 ਰੁਪਏ ਦਿੱਤਾ ਕਿਸੇ ਕੋਲ ਪੂੜੀ ਮਿਲ ਗਈ ਉਹਨੂੰ ਫੜ ਕੇ ਅੰਦਰ ਕਰਤਾ ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਉਹਨਾਂ ਚੋਂ ਭੜਾ ਮਨ ਫੜ ਕੇ ਅੰਦਰ ਕਰਦੇ ਹੋ ਵੀ ਇਹ ਤਾਂ ਨਸ਼ਾ ਸੀਗਾ ਜਿਹਦੇ ਕੋਲ ਤੇ ਅੰਦਰ ਕਰਤਾ ਨਸ਼ਾ ਲੈਂਦਾ ਹੈ ਵੇਚਣ ਵਾਲਾ ਕਿਵੇਂ ਫੜੋਂਗੇ ਸਾਹਿਬ ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ ਉਹ ਟੈਸਟ ਕਰਾਓ ਇਨਕਮ ਟੈਸਟ ਕਰਾਓ ਸਾਰਿਆਂ ਦਾ ਈਡੀ ਨੂੰ ਦਿਓ ਖਾਂ ਭੇਜੋ ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਬੇਨਾ ਕੋਲ ਇਨਕਮ ਕੇਸ ਤੁਹਾਨੂੰ ਟੈਲ ਯੂ ਫਾਲੋ ਦਾ ਮਨੀ ਟ੍ਰੇਲ ਸਾਹਿਬ ਸੁਨੀਲ ਜਾਖੜ ਇਸ ਕਰਕੇ ਕਹਿ ਰਿਹਾ ਹੈ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ ਵਿੱਚ ਪੈਸਾ ਨਹੀਂ ਲਿਆ ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ ਕਿਸ ਤੋਂ ਲਿਆ ਸੀਗਾ ਨਸ਼ੇ ਵੇਚਣ ਵਾਲੇ ਤੋਂ ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਿਮੀਂਦਾਰਾ ਸੁਨੀਲ ਤੈਨੂੰ ਆ ਤਾਂ ਚੜਿਆ ਫਿਰਦਾ ਸਾਹਿਬ ਯਾਖਰ ਸਾਹਿਬ ਇੱਕ ਮਿੰਟ ਇੱਕ ਗੱਲ ਖਤਮ ਕਰ ਲਈ ਮੈਂ ਮੇਰੇ ਆਪ بڑا ਸੀਰੀਅਸ ਮਸਲਾ ਹੈ ਥਿਸ ਇਜ਼ ਅ ਚੈਲੰਜ ਆ ਸਾਰਿਆਂ ਦੀ ਸਾਰੇ ਐਮ ਐਲ ਐਸ ਦੀ ਬਾਅਦ ਚ ਪਹਿਲਾਂ ਲੀਡਰ ਸਾਹਿਬ ਪਹਿਲਾਂ ਲੀਡਰਾਂ ਦੀ ਕਰਾਓ ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਅੱਜ ਤੋਂ 5 ਸਾਲ ਪਹਿਲਾਂ 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ ਇਨਕੋ ਕਰਾ ਦਿਓ ਪਤਾ ਲੱਗ ਜਾਊਗਾ ਸਾਹਿਬ ਆਪਾਂ ਨਸ਼ਾ ਕਰਨ ਵਾਲੇ ਫੜਨ ਵਾਲਾ ਕੰਮ ਤਾਂ ਕਰੀ ਜਾਂਦੇ ਸਾਰਾ ਪੰਜਾਬ ਅੱਧਾ ਪੰਜਾਬ ਚ ਅੰਦਰ ਜਾਇਆਊਗਾ ਜੀ ਜਾਰ ਦਿਨਾਂ ਜਵਾਨ ਤਾਂ ਹੋ ਜੂਗੀ ਜੀ ਇਟ ਵਾਸ ਨਾ ਕਿੰਨੀ ਹੁੰਦੀ ਹੈ ਕੁਆਂਟੀਟੀ ਇਨੀ ਕੁਆਂਟੀਟੀ ਤੋਂ ਘੱਟ ਸੀਗੀ ਪਰ ਕਮਰਸ਼ੀਅਲ ਕੁਆਂਟੀਟੀ ਨਹੀਂ ਸੀਗੀ ਉਹ ਆਪਦੇ ਪਰਸਨਲ ਆਪ ਬੜਾ ਪਰਸਨਲ ਯੂਜ਼ ਐ ਸਾਬ ਤੇ ਆ ਯੁੱਧ ਜਿਹਦੀ ਗੱਲ ਕਰਦੇ ਐ ਇਹ ਹਿਆ ਤਾਂ ਨਾਮ ਰੱਖਦੇ ਚਿੱਟਾ ਚਿੱਟੇ ਦੇ ਖਿਲਾਫ ਯੁੱਧ ਨਸ਼ੇ ਚ ਸ਼ਰਾਬ ਕਦੋਂ ਤੋਂ ਨਸ਼ਾ ਉਹਨਾ ਬੰਦ ਹੋ ਗਿਆ ਸਾਬ ਸ਼ਰਾਬ ਨੂੰ ਨਸ਼ੇ ਮੰਨਣਾ ਛੱਡਦਾ ਕਿ ਆਪਾਂ ਇਹ ਕੋਈ ਆਪਣੇ ਲੀਡਰ ਹੈ ਜਿਹੜੇ ਜਿਆਦਾ ਸ਼ੱਕਦੇ ਇਸ ਕਰਕੇ ਆ ਸੁਨੋ ਸਾਬ ਨਾ ਨਾ ਕਿਉਂ ਸਾਰੇ ਸ਼ੱਕਦੇ ਇਸ ਕਰਕੇ ਵੀ ਠੀਕ ਹੈ ਜੀ ਇਸ ਦਾ ਮੌਕੇ 1 ਲੱਖ 1 ਕਰੋੜ ਜਿੱਦਣ ਸਰਕਾਰ ਬਣੀ ਹੈ 21 22 ਦੇ ਅੰਦਰ ਆ 34 ਲੱਖ ਦੇ ਕਰੀਬ ਬਾਕਸਿਸ 12 ਪੇਟੀ ਹੁੰਦੀ ਉਸ ਬਾਕਸ ਦੇ ਅੰਦਰ 34 ਲੱਖ ਪੇਟੀਆਂ ਪੰਜਾਬ ਦੇ ਅੰਦਰ ਸੇਲ ਹੁੰਦੇ ਸੀ ਫਾਰਮੇਡ ਇੰਗਲਿਸ਼ ਲਿਕਰ ਦੀਆਂ ਇਸ ਸਾਲ 1 ਕਰੋੜ ਪੇਟੀ ਵਿਕਰੀ ਹੈ ਸਭ ਆ ਕਹਦੇ ਨਸ਼ੇ ਦੇ ਖਿਲਾਫ ਯੁੱਧ ਇਦਰੋਂ ਕਰਕੇ ਇਦਰੋਂ ਕਰੀ ਜਾਂਦੇ ਆ ਉਹ ਜਿਹੜੀਆਂ ਟਰਾਂਮਾ ਡੋਲਦੀ ਉਹ ਗੋਲੀਆਂ 91 ਲੱਖ ਵੇਚੀ ਜਾਂਦੇ 91 ਲੱਖ ਮਹੀਨੇ ਦੀਆਂ ਆ ਨਸ਼ੇ ਦੇ ਖਿਲਾਫ ਯੁੱਧ ਸਭ ਕਿਹਨੂੰ ਬੇਵਕੂਫ ਬਣਾ ਰਹੇ ਸਭ ਆਪਾਂ ਬੇਵਕੂਫ ਬਣ ਰਹੇ ਆ ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ allo ji aage yuddh jeet gaya ji yuddh jeet gaya ਕਿਹੜਾ ਯੁੱਧ ਹੈ ਸਭ ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਸਾਬ ਥਿਸ ਇਜ਼ ਮਾਈ ਸਬਮਿਸ਼ਨ ਇਸ ਕਰਕੇ ਮੇਰਾ ਚੈਲੰਜ ਹੈ ਸਾਬ ਇਹਨਾਂ ਨੂੰ ਕਰਵਾਓ ਵੀ ਕਰੋ ਜੀ ਇਹਨਾਂ ਦੇ ਸਾਰਿਆਂ ਦੇ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਨ ਰਾਜਨੀਤੀ ਚ ਆਏ ਹੈ ਹੁਣ ਕਿਸੇ ਨੇ ਆਪਣੀ بیوی ਦੇ ਨਾਮ ਕਰਾ ਰੱਖਿਆ ਕਿਸੇ ਨੇ ਜਵਾਗ ਦੇ ਨਾਮ ਕਰਾ ਰੱਖਿਆ ਨੇ ਕੋਈ ਗੋਆ ਜਾ ਕੇ ਲੈ ਰਿਆ ਹੈ ਕਮਾਲ ਹੋ ਗਿਆ ਯਾਰੋ ਕੱਲ ਤਾਂ ਹੀ ਘਰੇ ਕੋਠਾ ਨਹੀਂ ਸੀਗਾ ਹੁਣ ਕਿਤੇ ਕਿਤੇ ਜਾ ਕੇ ਸੌਰੀ ਕਹਿੰਨ ਪਰ ਤੁਸੀਂ ਕੀ ਗੱਲ ਤੁਸੀਂ ਅਜੀ ਛੇੜ ਲਈ ਸਾਬ ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹઉસ ਦੇਖਿਆ 4 ਏਕੜ 'ਚ ਹੈ ਈਵਨ ਲੈਸ ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬੰਦਰੇ ਬਾਕੀਆਂ ਦੇ ਦੇਖਿਆ ਜਾ ਕੇ ਕਿਸੇ ਦਾ 10 ਏਕੜ 'ਚ ਹੈ ਕਿਸੇ ਦਾ 9 ਏਕੜ 'ਚ ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ ਸੈਂਟਰਲ ਜੇਲ ਜਿਹੜੀਆਂ ਮਾਡਰਨ ਫਰੀਦਕੋਟ ਵਾਲੀ ਉਸ ਤੋਂ ਉੱਤੇ ਸਿਮਿੰਟ ਦੀਆਂ ਬਣਦੀਆਂ ਸਭ ਸਿਮਿੰਟ ਦੀਆਂ ਪਿਓਰ ਕੰਕਰੀਟ ਦੀਆਂ ਨਾ ਸਿਮਿੰਟ ਪੂਰੀ ਕੰਕਰੀਟ ਦੀਆਂ 12 ਵਾਰ ਪਤਾ ਨਹੀਂ ਅੰਦਰ ਕੀ ਕਰਦੇ ਕਾ ਕਹਿੰਦੇ ਸੀਗੇ ਇਹਦੇ ਨਾਲ ریلیਟਡ ਹੈ ਸਾਬ ਦਿਸ ਇਜ਼ ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਪਤਾ ਨਹੀਂ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਟਕਿਆ ਜਾਂਦਾ ਕੰਮ ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ ਨਸ਼ੇ ਵਿਰੁੱਧ ਚਿੱਟੇ ਦੇ ਖਿਲਾਫ ਯੁੱਧ ਕਰਪਸ਼ਨ ਦੇ ਖਿਲਾਫ ਕੱਲ ਮੈਂ ਬਿਆਨ ਦੇਖ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦੇ ਮੁੱਖ ਮੰਤਰੀ ਸਾਹਿਬ ਦੇ ਬਿਆਨ ਸੀਗੇ ਕਰਪਸ਼ਨ ਕੈਂਸਰ ਹੈ ਬਿਲਕੁਲ ਸਾਬ ਮੈਂ ਬਿਲਕੁਲ ਸਹਿਮਤ ਹਾਂ ਮੈਂ ਤਾਂ ਆਪਕੇ ਆਪ ਕੀ ਆ ਖੁੰ ਖਾਈ ਜਾਂਦੀ ਹੈ ਪੰਜਾਬ ਅੱਜ ਚੀਫ ਗੈਸਟ ਕੌਣ ਸੀਗਾ ਆ ਜਿਹੜੀ ਹੈ ਇੰਡਸਟਰੀਅਲ ਕ੍ਰਾਂਤੀ ਜਿਹਦੀ ਲੈ ਕੇ ਆਏ ਸਭ ਪੰਜਾਬ ਕੈਨੋਟ ਬੀ ਅ ਡੰਪਿੰਗ ਗਰਾਊਂਡ ਸਰ ਦਿੱਲੀ ਵਾਲਿਆਂ ਨੇ ਸਮੇਟ ਕੇ ਆਪਣਾ ਸਾਰਾ ਕਰਪਸ਼ਨ ਕੱਢ ਕੇ ਢੇਰ ਲਾਤਾ ਉਹ ਜਿਹਨੂੰ ਦਿੱਲੀ ਵੱਡੀਏ ਦੇਖਿਆ ਤੁਸੀਂ ਉਹ ਕਚਰੇ ਦਾ ਢੇਰ ਕਿੱਡਾ ਹੈ ਉਹਦਾ ਇੱਥੇ ਯੁੱਧ ਚੱਲ ਰਿਹਾ ਹੈ ਯੁੱਧ ਕਚਰੇ ਦੇ ਵਿਰੁੱਧ ਹਾਂਜੀ ਅਲੀਪੁਰ ਜੰਗ ਯੁੱਧ ਕਚਰੇ ਦੇ ਵਿਰੁੱਧ ਉੱਥੇ ਉਹ ਚੱਲ ਰਿਹਾ ਹੈ ਸਾਰੇ ਸਾਰਾ ਕਚਰਾ ਚੱਕ ਕੇ ਇੱਥੇ ਲਾ ਕੇ ਸਟੇਜ 'ਤੇ ਬਿਠਾ ਰੱਖਿਆ ਦੇ ਆਰ ਦਾ ਚੀਫ ਗੈਸਟ ਤੇ ਯੁੱਧ ਕਰਪਸ਼ਨ ਦੇ ਖਿਲਾਫ ਲਾਰ ਰੱਖਿਆ ਕਹਿੰਦੇ ਮੈਂ ਤੁਸੀਂ ਦਾ ਰੰ ਅੰਦਰ ਕਰਦੇ ਤੁਸੀਂ ਦਾ ਰੰ ਛੱਡੋ ਸਾਬ ਪਹਿਲਾਂ ਮੰਤਰੀਆਂ ਤੋਂ ਸੰਤਰੀਆਂ ਤੋਂ ਚਾਲੂ ਹੋ ਉਹਨਾਂ ਦੇ ਖਾਤੇ ਫਰੋਲੋ ਐਕਸਕੋਰਸ਼ਨ ਰੈਕਟ ਇੰਡਸਟਰੀ ਦੀ ਗੱਲ ਕਰ ਰਹੇ ਸਾਬ ਇੰਡਸਟਰੀ ਲਾਵਾਂਗੇ ਮੈਂ ਆ ਪਾਲਿਸੀ ਆ ਪਾਲਿਸੀ 3.5 ਸਾਲ ਦੀ ਲਈ ਫਿਰਦੇ ਜਿਹੜੀ ਆ ਦੁਬਾਰਾ ਨੂੰ ਫੇਰ ਰੀਇਸ਼ ਕਰਕੇ ਚਲਾ ਦਿੰਦੇ ਆ ਥੋੜੇ ਦਿਨ ਪਹਿਲਾਂ ਆਇਆ ਸੀ ਜੀ ਅਸੀਂ ਉਹਨਾਂ ਨੂੰ ਦੂਜਾ ਸਮਰਜ ਕਰਨ ਦਾ ਅਲਾਟ ਕਰਤਾ ਦੋ ਅਲਾਟ ਕਰ ਦਿਓ ਸਬ ਡਿਵੀਜ਼ਨ ਅਲਾਓ ਕਰਤੀ ਆ ਤਾਂ ਪਾਲਿਸੀ ਬਹੁਤ ਦਿਨਾਂ ਦੀ ਪੁਰਾਣੀ ਐ ਕਿਸੇ ਨੇ ਲਾਗੂ ਨਹੀਂ ਕੀਤੀ ਪਈ ਆ ਫੇਰ ਪੜ ਕੇ ਸੁਣਾਤੀ ਪਰ ਇੱਥੋਂ ਕਹੀ ਕਿਉਂ ਪੰਜਾਬ ਦੀ ਇੰਡਸਟਰੀ ਮੱਧ ਪ੍ਰਦੇਸ਼ ਦੀ ਯੂਪੀ ਜਾ ਰਹੀ ਐ ਇਤੋ ਇੰਡਸਟਰੀਜ਼ ਯੂਪੀ ਗੈਸੀ ਯੋਗਿ ਜੀ ਨਾਲ ਕਿਹਨੇ ਮੀਟਿੰਗ ਸੀ ਪਹਿਲਾਂ ਸਾਰਾ ਆਫੀਸਰਸ ਬੈਠੇ ਸੀ ਕਿ ਆਫੀਸਰਸ ਨਾਲ ਸਾਰਾ ਉਹਨਾਂ ਦੇ ਡਿਟੇਲ ਚ ਗੱਲਾਂ ਹੋ ਗਈਆਂ ਤੇ ਬਾਅਦ ਚ ਉਹਨਾਂ ਨੇ ਚੀਫ ਸੈਬ ਨੇ ਉਹਨ ਸਾਰਿਆਂ ਨੂੰ ਕਿਹਾ ਆਫੀਸਰਸ ਨੂੰ ਤੁਸੀਂ ਬਾਹਰ ਚਲੋ ਮੈਂ ਪਰਸਨਲ ਗੱਲ ਕਰਨਾ ਉਹਨਾਂ ਨਾਲ ਜਦੋਂ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਕਹਿਣ ਲੱਗੇ ਮੇਰੇ ਕੋ ਆਪ ਖੁੱਲ ਕੇ ਬਤਾਓ ਆਪਕੋ ਕਿਵੇਂ ਤੇ ਸਾਡੇ ਵਾਲੇ ਲੁਧਿਆਣੇ ਦੇ ਇੰਡਸਟਰੀਜ਼ ਸੀਗੇ ਸਭ ਉਹਨਾਂ ਨੇ ਕਿਹਾ ਕਿ ਸਰ ਪੰਜਾਬ ਤੋਂ ਇੱਥੇ ਆਉਣ ਦਾ ਮੇਨ ਕਾਰਨ ਤਾਂ ਹੋਵਾ ਵੀ ਉੱਥੇ ਜਿਹੜੇ ਲਾਅ ਐਂਡ ਆਰਡਰ ਦੇ ਹਾਲਾਤ ਐ ਫਿਰੋਤੀਆਲ ਕੰਬ ਬਹੁਤ ਸਾਡੇ ਚੱਲਿਆ ਖੜਾ ਹੈ ਪਤਾ ਨਹੀਂ ਵੀ ਯੂਪੀ ਬਹੁਤ ਬਦਨਾਮ ਹੈ ਤੁਸੀਂ ਫੈਸਿਲਿਟੀਆਂ ਤਾਂ ਬਹੁਤ ਦੇ ਰਹੇ ਹੋ ਇਨਫਰਾਸਟ੍ਰਕਚਰ ਬਹੁਤ ਹੈ ਪਰ ਅਸੀਂ ਆਉਣ ਦਾ ਸਾਨੂੰ ਯੂਪੀ ਚੋਂ ਖਤਰਾ ਹੈ ਉਹਨਾਂ ਨੂੰ ਪਤਾ ਕੀ ਗਿਆ ਸੀਗਾ ਉਹਨਾਂ ਨੇ ਕਿਹਾ ਕਿ ਨਾ ਮੈਂ ਜਿਆਦਾ ਬੜਾਈ ਤਾਂ ਨਹੀਂ ਕਰਤਾ ਪਰ ਅੱਜ ਯੂਪੀ ਦੇ ਆ ਹਾਲਾਤ ਐ ਵੀ ਇੱਕ ਕੁੱਤੇ ਦੇ ਗਲੇ ਦੇ ਅੰਦਰ ਤੁਸੀਂ ਸੋਨੇ ਦਾ ਹਾਰ ਪਾ ਕੇ ਭਜਾ ਦਿਓ ਜੇ ਸਾਰੇ ਯੂਪੀ ਦੇ ਅੰਦਰ ਢੇਡਾ ਕੱਢਿਆ ਹੋਵੇ ਤੇ ਕੋਈ ਉਹ ਸੋਨੇ ਦੇ ਹੱਥ ਲਾ ਦੇ ਤਾਂ ਮੈਨੂੰ ਤੁਸੀਂ ਫੈਕਟਰੀ ਨਾ ਲਾਓ ਇਹ ਕਹਿ ਸਕਦੇ ਸਭ ਇਹ ਕਹਿ ਸਕਦੇ ਐ ਇੱਕ ਇੱਕ ਬੰਦਾ ਤਾਂ ਇਹਨਾਂ ਨੇ ਇੱਥੇ ਤਾਂ ਸਿਰਫ ਫਰੋਤੀਆਂ ਹੁੰਦੀਆਂ ਸੀਗਾ ਐਕਸਟਰਸ਼ਨ ਚੱਲੂ ਹੋ ਗਈ ਸਭ ਐਕਸਟਰਸ਼ਨ ਸਟੇਟ ਸਪੌਂਸਰਡ ਐਕਸਟਰਸ਼ਨ ਇੰਡਸਟਰੀ ਲਵਾਂ ਦੀ ਆ ਮੈਂ ਪੰਜ ਚਾਰ ਦਿਨ ਪਹਿਲਾਂ ਜਲਾਲਾਬਾਹ ਜਾ ਕੇ ਆਇਆ ਉੱਥੇ ਗੁਰੂ ਹਰ ਸਾਹਿਬ ਦਾ ਪਿੰਡ ਹੈ ਜਿੱਥੇ ਇੱਕ ਸਰਪੰਚ ਮਾਰਤਾ ਮંત્રી ਜੀ ਦਾ ਪਹਿਲਾਂ ਵੀ ਨਾਂ ਆਇਆ ਸੀ ਉਦੋਂ ਮੰਤਰੀ ਜੀ ਇਹਨਾਂ ਨੇ ਉਤਾਰ ਕੇ ਐਮਐਲਏ ਰੱਖਤਾ ਉੱਥੇ ਐਕਸਟਰਸ਼ਨ ਕਰ ਰਹੇ ਸਨ 15 ਲੱਖ ਰੁਪਏ ਲੈ ਲਏ ਉਹਦੇ ਫਿਰ ਉਹਨੇ ਸੁਸਾਈਸਾਈਡ ਕਰਨੀ ਪਈ ਆ ਆਪਣੇ ਇੱਥੇ ਦੇਖੋ ਆ ਪ੍ਰੋਟੀ 50 ਲੱਖ ਰੁਪਏ ਮੰਗੀ ਸੀਗੀ ਆਪਣੇ ਤਰਨ ਤਰਨ ਜੰਡਿਆਲਾ ਗੁਰੂ ਜੀ ਕਿੰਨੇ ਦਿਨਾਂ ਤੋਂ ਬਾਜ਼ਾਰ ਬੰਦਾ ਉੱਤੇ